ਹਾਂਜੀ ਭਾਈ, ਅੱਜ ਜਿਹੜੀ ਸੇਵਾ ਕੀਤੀ ਗਈ, ਕਿਹਨਾਂ ਵੱਲੋਂ ਕੀਤੀ ਗਈ ਅੱਜ?
ਇਹ ਭਾਜੀ ਇੰਦਰਜੀਤ ਸਿੰਘ ਬੱਲ, ਕੈਨੇਡਾ, ਸਾਡੇ ਪਿੰਡ ਦੇ ਭਾਜੀ, ਤੇ ਉਹਨਾਂ ਵੱਲੋਂ ਲੱਖ ਰੁਪਇਆ ਆਇਆ ਸੀ ਗਰੀਬਾਂ ਵਾਸਤੇ, ਜਿੱਦਾਂ ਹੜ੍ਹ ਪੀੜਤ ਵਾਸਤੇ ਵੀ ਇਹਨਾਂ ਨੂੰ ਰਾਸ਼ਨ ਪਾਣੀ ਦਿੱਤਾ ਜਾਵੇ। ਤੇ ਅਸੀਂ 200 ਕਿੱਟ ਲਿਆਂਦੀ ਸੀ, 200 ਕਿੱਟ ਵੰਡਤੀ ਹੈ ਜੀ।
ਤੇ ਇਹਨਾਂ ਵੱਲੋਂ ਪਹਿਲਾਂ ਵੀ ਯੋਗਦਾਨ ਰਿਹਾ ਸਮਾਜ ਸੇਵਾ?
ਹਾਂਜੀ, ਇਹਨਾਂ ਨੂੰ ਜੋ ਮੈਂ 13 ਤੋਂ 18 ਸਰਪੰਚ ਬਣਿਆ ਸੀ ਤੇ ਉਦੋਂ ਇਹਨਾਂ ਨੇ ਮੈਨੂੰ 5 ਲੱਖ ਰੁਪਏ ਦਿੱਤਾ ਸੀ ਪਿੰਡ ਦੇ ਵਿਕਾਸ ਲਈ।
ਅੱਛਾ, ਅੱਛਾ। ਤੇ ਇੱਕ ਤੁਹਾਡੇ ਪਿੰਡ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਲੀਡਰਾਂ ਦੇ ਬਾਈਕਾਟ ਬਾਰੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਭਾਈ, ਬਾਈਕਾਟ ਸਰਕਾਰ ਨੂੰ ਕਦੋਂ ਕਰ ਸਕਦਾ ਕੋਈ ਵੀ? ਵੇਖੋ, ਹੁਣ ਸਾਨੂੰ ਕੱਲ੍ਹ ਭਗਵੰਤ ਮਾਨ ਨੇ 20-20 ਹਜ਼ਾਰ ਰੁਪਇਆ ਕਿੱਲੇ ਦਾ ਕਹਿ ਦਿੱਤਾ ਵਾ, ਝੋਨਾ ਜਿਹਦਾ ਖਰਾਬ ਹੋਇਆ। ਤੇ ਜਾਂ ਤਾਂ ਮੇਰੇ ਵੀਰ ਉਹ ਆਖਣ ਵੀ ਅਸੀਂ 20-20 ਹਜ਼ਾਰ ਨਹੀਂ ਲੈਣਾ, 600 ਯੂਨਿਟ ਵੀ ਨਹੀਂ ਲੈਣੀ ਆ। ਸਰਕਾਰ ਨੂੰ ਬਾਈਕਾਟ ਕਿੱਦਾਂ ਕਰ ਸਕਦੇ? ਵੇਖੋ, ਸਾਡੇ ਨਾ ਜਿੱਥੇ ਬੰਨ੍ਹ ਟੁੱਟਣ ਲੱਗਾ ਸੀ, ਉੱਥੇ ਅੱਜ ਸਰਕਾਰ ਨੂੰ ਲੱਗੇ ਨੂੰ 7-8 ਦਿਨ ਹੋ ਗਏ ਆ, ਤਾਂ ਹਜ਼ਾਰਾਂ ਬੋਰਾ ਲਾਤਾ ਉਹਨਾਂ ਨੇ। ਅਸੀਂ ਵੀ ਲਾਇਆ ਖੁਦ, ਪਿੰਡ ਦੇ ਬੰਦੇ ਵੀ ਨਾਲ, ਪਰ ਸਰਕਾਰ, ਅਸੀਂ ਹਟ ਗਏ ਆ, ਸਰਕਾਰ ਦੇ ਬੰਦੇ ਅਜੇ ਤੱਕ ਵੀ ਲੱਗੇ ਉੱਥੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਪਿੰਡ ਦਾ ਤੇ ਹੁਣ ਕੀ ਹਾਲਾਤ ਨੇ?
ਭਾਈ, ਸਾਡਾ ਉਹਦੇ ਪਿੰਡ ਦੇ ਕਰੋੜਾਂ ਦਾ ਹੋ ਗਿਆ ਵੀ। ਤੇ ਸਾਡਾ 60-60 ਹਜ਼ਾਰ ਦਾ ਝੋਨਾ ਨਿਕਲਣਾ ਸੀ ਤੇ ਸਾਰੇ ਦੇ ਸਾਰੇ ਮਰ ਗਿਆ ਬਈ।
ਹੁਣ ਹਾਲਾਤ ਕਿਵੇਂ ਨੇ?
ਹੁਣ ਭਾਈ ਪਾਣੀ ਉਤਰ ਗਿਆ ਵਾ ਤੇ ਕਣਕ ਦੀ ਤਿਆਰੀ ਕਰਾਂਗੇ ਹੋਰ 15-20 ਦਿਨਾਂ ਤੱਕ ਬਈ। ਤੇ ਬਾਕੀ ਦੇਖੋ ਕਦੋਂ ਪਾਣੀ ਲੱਥਦਾ ਵਾ, ਅੱਜ ਘੱਟੋ ਘੱਟ 20 ਦਿਨ ਲੱਗ ਜਾਣੇ ਆ ਪਾਣੀ ਸੁੱਕਣ ਵਾਸਤੇ।
ਠੀਕ, ਠੀਕ। ਹਾਂਜੀ ਸਰ, ਜਿਹੜਾ ਰਾਸ਼ਨ ਵੰਡਿਆ ਗਿਆ, ਕਿਹਨਾਂ ਵੱਲੋਂ ਵੰਡਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਇੰਦਰਜੀਤ ਸਿੰਘ ਬੱਲ, ਜਿਹੜੇ ਕੈਨੇਡਾ ਨਿਵਾਸੀ ਨੇ, ਉਹਨਾਂ ਦਾ ਬਹੁਤ ਹੀ ਦੇਰ ਤੋਂ, ਪਹਿਲੇ ਤੋਂ ਹੀ ਕਾਫੀ ਸਹਿਯੋਗ ਰਿਹਾ ਇਸ ਪਿੰਡ ਦੇ ਵਿੱਚ, ਖਾਸ ਕਰਕੇ ਮਾਇਆ ਪੱਖੋਂ ਬਹੁਤ ਹੀ ਜ਼ਿਆਦਾ ਉਹਨਾਂ ਨੇ ਆਪਣੇ ਵੱਲੋਂ ਆਪਣਾ ਹਿੱਸਾ ਹਰੇਕ ਜਗ੍ਹਾ 'ਚ ਪਾਉਂਦੇ ਰਹੇ ਨੇ। ਔਰ ਹੁਣ ਹੜ੍ਹ ਪੀੜਤਾਂ ਵਾਸਤੇ ਜਿਸ ਵਕਤ ਉਹਨਾਂ ਨੂੰ ਪਤਾ ਲੱਗਾ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹ ਚੀਜ਼ ਤੇ ਫੈਲੀ ਹੋਈ ਹੈ ਕਿ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਇਸ ਕਰਕੇ ਉਹਨਾਂ ਨੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਬਿੱਕਰ ਸਿੰਘ ਬੱਲ, ਇਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਤੇ ਹੋਰ ਵੀ ਪਤਵੰਤੇ ਸੱਜਣਾਂ ਦੇ ਨਾਲ ਇਹ ਗੱਲਬਾਤ ਕਰਕੇ ਕਿ ਇਹਨਾਂ ਦੀ ਆਪਾਂ ਕਿੱਥੋਂ ਤੱਕ ਕੀ ਮਦਦ ਕਰ ਸਕਦੇ ਹਾਂ, ਕਿਉਂਕਿ ਖਾਸ ਕਰਕੇ ਜਿਹੜਾ ਗਰੀਬ ਪਰਿਵਾਰ ਹੁੰਦਾ, ਉਹਦੇ ਵਾਸਤੇ ਰਾਸ਼ਨ ਪਾਣੀ, ਛੱਤ ਵਗੈਰਾ ਦੀ ਜ਼ਰੂਰਤ ਹੁੰਦੀ ਆ। ਤੇ ਉਹਨਾਂ ਨੇ ਇਸ ਕੰਮ ਵਾਸਤੇ 1 ਲੱਖ ਰੁਪਈਆ ਜਿਹੜਾ ਵਾ ਉਹ ਸਰਪੰਚ ਸਾਹਿਬ ਨੂੰ ਭੇਜਿਆ ਗਿਆ ਔਰ ਇਹਨਾਂ ਨੇ ਆਪਣੀ ਸੂਝ-ਬੂਝ ਦੇ ਮੁਤਾਬਕ ਔਰ ਸਾਰੇ ਸਾਥੀਆਂ ਦੇ ਨਾਲ ਮਿਲ ਕੇ ਰਾਸ਼ਨ ਜਿਹੜਾ ਵਾ ਉਹ ਲਿਆਂਦਾ ਗਿਆ ਔਰ ਹਰ ਇੱਕ ਪਿੰਡ ਦੇ ਵਿੱਚ ਬਗੈਰ ਪੱਖਪਾਤ ਤੋਂ ਉਹਨਾਂ ਨੇ ਇਹ ਰਾਸ਼ਨ ਜਿਹੜਾ ਵਾ ਇੱਥੇ ਹੁਣ ਵੰਡਿਆ ਗਿਆ ਵਾ। ਅਸੀਂ ਇੰਦਰਜੀਤ ਸਿੰਘ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਖਿਆਲਾਂ ਦੇ ਨਾਲ ਹੀ ਜਿਹੜਾ ਵਾ ਉਹ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਵੱਲੋਂ ਪਹਿਲਾਂ ਵੀ ਸੇਵਾ ਕੀਤੀ ਗਈ?
ਉਹਨਾਂ ਵੱਲੋਂ ਜੀ ਪਹਿਲੇ ਸੇਵਾ ਇਸ ਤਰ੍ਹਾਂ ਕੀਤੀ ਗਈ ਆ ਕਿ ਸ਼ੁਰੂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਭ ਤੋਂ ਪਹਿਲੇ ਦਿੱਤੀ ਗਈ ਆ। ਫਿਰ ਜਿਸ ਵੇਲੇ ਕਮੇਟੀ ਬਣੀ ਆ, ਪਿੰਡ ਦੇ ਵਿੱਚ ਸਰਪੰਚ ਬਣੇ ਨੇ, ਉਹਨੇ ਉਸ ਟਾਈਮ ਦੇ ਉੱਤੇ ਵੀ ਪਿੰਡ ਦੇ ਵਿਕਾਸ ਵਾਸਤੇ 5 ਲੱਖ ਰੁਪਈਆ ਭੇਜਿਆ ਗਿਆ ਸੀ, ਜਿਹੜਾ ਕਿ ਪਿੰਡ ਦੀਆਂ ਸਹੂਲਤਾਂ ਵਾਸਤੇ ਇਸਤੇਮਾਲ ਕੀਤਾ ਗਿਆ ਹੈ। ਔਰ ਹੋਰ ਵੀ ਗਾਹੇ ਬਗਾਹੇ ਜਿੱਥੇ ਵੀ ਕਿਤੇ ਜ਼ਰੂਰਤ ਪੈਂਦੀ ਹੈ, ਉਹਨਾਂ ਨੂੰ ਅਗਰ ਕਿਹਾ ਜਾਂਦਾ ਹੈ, ਉਹ ਪਿੱਛੇ ਨਹੀਂ ਹਟਦੇ ਇਸ ਚੀਜ਼ ਦੇ ਉੱਤੋਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।